ਹਾਂਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਸਵਾਗਤ ਆ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ ਆਪਣੇ ਚੈਨਲ Punjabi Farmer ਦੇ ਉੱਤੇ। ਤੇ ਬਾਬੇ ਉਹ ਪਿੱਛੋਂ ਤੁਸੀਂ ਦੇਖ ਤਾਂ ਲਿਆ ਹੋਣਾ, ਅੱਜ ਆਪਾਂ ਆਏ ਹੋਏ ਆ ਕੋਲਡ ਸਟੋਰ ਦੇ ਵਿੱਚੋਂ ਬੀ ਕਢਾਉਣ। ਤੇ ਪਿਛਲੇ ਸਾਲ ਬਾਈ ਨਾ ਥੋੜੀ ਜਿਹੀ ਦਿੱਕਤ ਆਈ ਤੀ ਬੀ ਰੱਖਣ ਦੀ, ਹਨਾ। ਥੋੜਾ ਜਿਹਾ ਜਿਹੜਾ ਬੀ ਆ ਆਪਣਾ ਦੂਰ ਰੱਖਿਆ ਹੋਇਆ ਸੀ ਮਲੇਰਕੋਟਲੇ। ਤੇ ਸਵੇਰੇ ਮੈਂ ਤਕਰੀਬਨ ਸਾਢੇ ਕੁ ਚਾਰ ਵਜੇ ਤੁਰ ਪਿਆ ਸੀਗਾ ਘਰੋਂ। ਤੇ ਇਹ ਆਪਣਾ ਪਿਛਲੇ ਸਾਲ ਜਿਹੜਾ ਆਪਾਂ ਨੇ ਹਾਪੜ ਵਾਲਿਆਂ ਤੋਂ ਬੀ ਲੈ ਕੇ, ਮੰਨ ਕੇ ਚਲੋ ਵੀ ਆਪਣਾ ਇੱਕ ਕਿੱਲਾ ਲਾਇਆ ਹੋਇਆ ਸੀ, ਤੇ ਇੱਕ ਕਿੱਲੇ ਤੋਂ ਥੋੜੀ ਜਗ੍ਹਾ ਘੱਟ ਤੀ, ਤੇ ਉਹ ਵਾਲਾ ਬੀ ਆ ਆਪਾਂ ਨੇ ਬੇਲਾਂ ਵੱਢਤੀਆਂ ਸੀਗੀਆਂ ਉਹਦੀਆਂ, ਤੇ ਨਵਾਂ ਬੀ ਆ ਇਹ। ਤੇ ਬਾਈ ਐਤਕੀ ਵੀ ਆਪਣਾ ਬੁੱਕ ਕਰਿਆ ਹੋਇਆ, ਤੇ ਆਪਾਂ ਐਤਕੀ ਵੀ ਜਿਹੜਾ ਆਪਣਾ ਬੀ ਆ ਉਹ ਨਵਾਂ ਤਿਆਰ ਹੋ ਜਾਂਦਾ ਹਰੇਕ ਸਾਲ। ਮੰਨ ਕੇ ਚਲੋ ਬਾਈ ਆਪਣੀ ਸਾਰੇ ਭਾਈਆਂ ਨੂੰ ਇੱਕੇ ਬੇਨਤੀ ਆ ਜਿਹੜੇ ਆਲੂ ਦਾ ਕੰਮ ਕਰ ਰਹੇ ਨੇ, ਜਾਂ ਇਹਨਾਂ ਨੂੰ ਨਹੀਂ ਪਤਾ, ਕਿਉਂ ਬਾਕੀ ਤਾਂ ਬਾਈ ਸਾਰੇ ਹੀ ਆਪਣੇ ਨਾਲੋਂ ਸਿਆਣੇ ਹੀ ਨੇ, ਹਨਾ। ਤੇ ਬਾਈ ਆਪਾਂ ਤਾਂ ਇਹੀ ਕਹਿਣਾ ਜਿਹੜੇ ਨਵੇਂ ਵੀਰ ਜੁੜ ਰਹੇ ਨੇ ਆਲੂ ਵਾਲੀ ਖੇਤੀ ਦੇ ਵੱਲ ਨੂੰ ਪੈ ਰਹੇ ਨੇ, ਹਨਾ, ਵੀ ਬਾਈ ਆਪਣਾ ਹਰੇਕ ਸਾਲ ਚਾਹੇ ਥੋੜਾ ਲਾ ਲਿਆ ਕਰੋ, ਦੋ ਵਿੱਘੇ ਲਾ ਲਿਆ ਕਰੋ, ਅਗਲੇ ਸਾਲ ਨੂੰ ਤੁਹਾਡੇ ਕੋਲ ਬੀ ਆ ਜਿਹੜਾ ਉਹ ਤਿਆਰ ਹੋ ਜਾਂਦਾ। ਕਿਉਂ ਬਾਈ ਜਿਹੜਾ ਆਲੂ ਆ ਇਹ ਮੇਨ ਖੜਾ ਹੁੰਦਾ ਬੀ ਦੇ, ਇਹਦਾ ਸਾਰਾ ਝਾੜ ਤੋਂ ਲਾ ਕੇ ਸਾਰਾ ਕੁਝ ਬੀ ਤੇ ਡਿਪੈਂਡ ਹੁੰਦਾ। ਜਿੰਨਾ ਵਧੀਆ ਤੁਹਾਡੇ ਕੋਲ ਬੀ ਹੋਊਗਾ ਉਨਾ ਵਧੀਆ ਇਹਦਾ ਝਾੜ ਆਉਣਾ, ਹਨਾ। ਜੇ ਬੀ ਮਾੜਾ ਹੋਊਗਾ ਤਾਂ ਝਾੜ ਘਟੂਗਾ। ਪਿਛਲੇ ਸਾਲ ਆਪਾਂ ਨੂੰ ਥੋੜਾ ਜਿਹਾ ਬੀ ਮਾੜਾ ਮਿਲ ਗਿਆ ਸੀ ਬਾਈ, ਝਾੜ ਥੋੜਾ ਜਿਹਾ ਆਪਣਾ ਆਮ ਨਾਲੋਂ ਘੱਟੇ ਰਿਹਾ। ਐਵੇਂ ਆਪਾਂ ਫੜਾ ਮਾਰੀ ਜਾਈਏ ਉਹ ਗੱਲ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਬਾਈ ਜਿਹੜੀ ਸੋਲਾਂ ਬਾਨਵੇਂ ਆਪਾਂ ਨੇ ਵੱਢੀ ਸੀ, ਤਿੰਨ ਕਿੱਲੇ ਆਪਾਂ ਨੇ ਵੱਢੇ ਤੇ ਆਪਣੇ ਸੱਠ ਕੁਆਂਟਲ ਹੋਏ ਨੇ, ਚਾਰ ਕੁਆਂਟਲ ਦਾ ਆਪਣਾ ਝਾੜ ਆਇਆ ਉਹਦਾ। ਤੇ ਬੀ ਆ ਜਿਹੜਾ ਉਹ ਅੱਜ ਆਪਾਂ ਮਹਾ ਕਢਾ ਲਈਏ। ਤੇ ਬਾਈ ਤੁਹਾਨੂੰ ਅੱਜ ਗੱਲ ਦੱਸਦਾ ਮੈਂ ਚਾਰ ਸੌ ਪਝੱਤਰ ਦੀ, ਹਨਾ, ਐਵਰੇਜ ਬਾਰੇ ਆਪਾਂ ਗੱਲ ਕਰਦੇ ਆਂ। ਤੇ ਬਾਈ ਮੈਂ ਨਾ ਤੜਕੇ ਸਾਢੇ ਕੁ ਚਾਰ ਵਜੇ ਘਰੋਂ ਚੱਲਿਆ ਤੀ, ਤੇ ਇਹਦੇ ਵਿੱਚ ਪੰਜ ਉਂਗਲ ਤੇਲ ਸੀ। ਮੈਂ ਕਿਹਾ ਚਲੋ ਰਾਹ 'ਚ ਪਵਾ ਲਾਂਗੇ, ਘਰੋਂ ਕਿੱਥੋਂ ਪਾਵਾਂਗੇ, ਹਨਾ, ਵੀ ਐਡੀ ਸਾਜਰੇ। ਤੇ ਬਾਈ ਪੰਪ ਕੋਈ ਵੀ ਨਹੀਂ ਦੀ ਖੁੱਲਾ ਮਿਲਿਆ ਮੈਨੂੰ। ਮੈਂ ਆ ਕੇ ਸਤਾਈ ਅਠਾਈ ਕਿਲੋਮੀਟਰ ਬਾਟ ਲੰਘ ਕੇ ਤੇਲ ਪਵਾਇਆ। ਤੇਲ ਜਦੋਂ ਮੈਂ ਚੈੱਕ ਕਰਿਆ ਨੇ ਕੁੱਲ ਤਿੰਨ ਉਂਗਲ ਤੇਲ ਖਾਦਾ ਸੀ। ਤੇ ਤੁਸੀਂ ਹਿਸਾਬ ਆਪੇ ਲਾ ਲਿਓ ਬਾਈ ਵੀ ਤੀਹ ਬੱਤੀ ਲੀਟਰ ਦੀ ਟੈਂਕੀ ਆ, ਤਿੰਨ ਉਂਗਲ 'ਚ ਕਿੰਨਾ ਕੁ ਤੇਲ ਇਹਨੇ ਖਾ ਲਿਆ ਹੋਊਗਾ, ਹਨਾ। ਮੈਂ ਉਹ ਜਿਹੜੀ ਵੀਡੀਓ ਆ ਰੀਲ ਵੀ ਪਾਈ ਹੋਈ ਆ ਇੰਸਟਾਗ੍ਰਾਮ ਤੇ, ਤੁਸੀਂ ਚੈੱਕ ਵੀ ਕਰ ਲਿਓ, ਤੇ ਮੈਂ ਵੀਡੀਓ 'ਚ ਵੀ ਲਾ ਦੂੰਗਾ, ਹਨਾ। ਇਹਦੀ ਬਾਈ ਐਵਰੇਜ ਇੰਨੀ ਕੁ ਸੋਹਣੀ ਆ ਨਾ, ਗੱਲਾਂ ਛੱਡ ਦਿਓ। ਤੇ ਬਾਈ ਆਪਣੀ ਇੱਕੇ ਗੱਲ ਆ ਸਾਰੇ ਭਾਈਆਂ ਨੂੰ ਬਈ ਬਾਈ ਆਪਾਂ ਖੇਤੀ ਕਰਦੇ ਆ, ਇਹਨੂੰ ਨਾ ਲਾਹੇਵੰਦ ਧੰਦਾ ਇਹ ਆਪਣਾ, ਤਾਂ ਬਾਈ ਜਿੱਥੋਂ ਕੁ ਹੋ ਸਕਦਾ ਥੋੜਾ ਜਿਹਾ ਫਾਇਦਾ ਕਰ ਲਿਆ ਕਰੋ। ਇਹ ਨਹੀਂ ਹੈਗਾ ਵੀ ਹਾਂ ਆਪਾਂ ਨਹੀਂ ਦੇਖਦੇ ਹੈਗੇ ਐਵਰੇਜ, ਆਪਾਂ ਨਹੀਂ ਦੇਖਦੇ ਹੈਗੇ ਤੇਲ, ਉਹ ਗੱਲਾਂ ਦਾ ਬਾਈ ਕੋਈ ਫਾਇਦਾ ਨਹੀਂ ਹੈਗਾ। ਹੁਣ ਜੇ ਮੈਂ ਦੂਜੇ ਟਰੈਕਟਰਾਂ 'ਚੋਂ ਕੋਈ ਵੀ ਲੈ ਕੇ ਆਉਂਦਾ ਤਾਂ ਉਹਨਾਂ ਨੇ ਮੰਨ ਕੇ ਚਲੋ ਇਹਦੇ ਨਾਲ ਪੰਜ ਸੱਤ ਲੀਟਰ ਦਾ ਫਰਕ ਪਾਉਣਾ, ਵੀ ਪੰਜ ਸੱਤ ਲੀਟਰ ਕਾਹਦਾ ਬਣਦਾ, ਪੰਜ ਸੱਤ ਸੌ ਦਾ ਤੇਲ।
ਬਹੁਤ ਬੜੀ ਗੱਲ ਹੋ ਜਾਂਦੀ ਆ ਬਾਈ। ਆਪਾਂ ਤਾਂ ਬਾਈ ਦੇਖੋ ਇੱਕ ਇੱਕ ਲੀਟਰ ਤੇਲ ਦੇਖ ਕੇ ਟਰੈਕਟਰ ਚਲਾਉਂਦੇ ਆ, ਆਪਣਾ ਉਹ ਹਿਸਾਬ ਨਹੀਂ ਹੈਗਾ ਵੀ ਢੋਲ ਚੋਂ ਪਾਇਆ ਤੇਲ ਆਪਾਂ ਨੇ ਦੇਖਿਆ ਨਹੀਂ ਹੈਗਾ ਕਿੰਨੀ ਵਾਹੀ ਕਰੀ ਆ ਕਿੰਨਾ ਕੁ। ਬਾਈ ਆਪਾਂ ਮਾਰੇ ਉੱਥੋਂ ਖਾਂਦੇ ਆ, ਉਨੀ ਆਪਣੀ ਫਿਰ ਫਸਲ ਨਹੀਂ ਹੁੰਦੀ, ਜਿਹੜੇ ਖਰਚੇ ਨੇ ਆਪਣੇ ਉੱਪਰ ਦੀ ਲੰਘ ਜਾਂਦੇ ਨੇ, ਠੀਕ ਆ ਨਾ। ਤਾਂ ਬਾਈ ਆਪਣੀ ਤਾਂ ਸਾਰਿਆਂ ਨੂੰ ਭਾਈਆਂ ਨੂੰ ਇਹੀ ਉਹ ਆ ਵੀ ਜਿੱਥੋਂ ਕੁ ਪੈਸੇ ਬਚਦੇ ਨੇ ਉੱਥੋਂ ਬਚਾ ਲਿਆ ਕਰੋ। ਜਿਵੇਂ ਮੰਨ ਕੇ ਚਲੋ ਆਪਾਂ ਦਵਾਈਆਂ ਬ੍ਰਾਂਡਾਂ ਮਗਰ ਫਿਰੀ ਜਾਂਦੇ ਆ, ਹੁਣ ਬ੍ਰਾਂਡਾਂ ਨੇ ਦੇਖ ਲਓ ਐਤਕੀ ਕੀ ਹਾਲ ਕਰਿਆ ਬਾਈ। ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਆਪਾਂ ਨੇ ਖੁਦ ਗਲੈਲੋ ਵੇ ਕਰੀ ਤੀ, ਚਲੋ ਨਾਂ ਲਿਆ ਗਿਆ ਕੋਈ ਦਿੱਕਤ ਨਹੀਂ ਹੈਗੀ, ਪਰ ਬਾਈ ਆਪਣੇ ਜ਼ੀਰੋ ਰਿਜ਼ਲਟ ਰਿਹਾ ਉਹਦਾ, ਹਨਾ, ਗਲੈਲੋ ਵੇ ਦਾ। ਤੇ ਬਾਈ ਵਿੱਚ ਬਾਈਆਂ ਦੇ ਬਹੁਤ ਵੀਡੀਓ ਪਾਈ ਵੀ ਤੀ, ਆਪਣੀ ਰੀਲ ਪਾਈ ਹੋਈ ਸੀ, ਉਹਦੇ ਤੇ ਵੀ ਕਮੈਂਟ ਆਏ ਨੇ ਵੀ ਬਾਈ ਤੁਸੀਂ ਨੇ ਕਾਪਰ ਨਹੀਂ ਕਰਿਆ, ਤੁਸੀਂ ਨੇ ਫਲਾਣਾ ਨਹੀਂ ਕਰਿਆ। ਬਾਈ ਇਹ ਕਾਪਰ ਕੂਪਰ ਕੋਈ ਕੁਛ ਨਹੀਂ ਕਰਦੇ ਹੈਗੇ। ਆਪਾਂ ਨੇ ਸਾਰੀ ਜਿੰਨੀ ਆਪਣੀ ਜੀਰੀ ਆ, ਛੱਬੀ ਆ, ਇੱਕ ਸੌ ਅਠਾਰਾਂ, ਸਾਰੀ ਤੇ ਕਾਪਰ ਕਰਿਆ ਬਾਈ, ਸਾਰੇ ਬ੍ਰਾਂਡਾਂ ਦੇ ਕਰ ਲਏ, ਐਫ ਐਮ ਸੀ ਤੋਂ ਲਾ ਕੇ ਮਹਿੰਦਰਾ, ਸੁਮੀਟੋਮੋ, ਇੱਕ ਬਲੀਟੌਕਸ ਪੈਂਦਾ ਆਪਣਾ ਉਹ ਵੀ ਕਾਪਰ ਆ, ਉਹਦੇ 'ਚ ਬਲੂ ਕਾਪਰ ਆਉਂਦਾ, ਉਹ ਵੀ ਕਰ ਲਿਆ ਬਾਈ। ਆਪਣੇ ਜਿਹੜੇ ਅਗੇਤੇ ਖੇਤ ਨੇ, ਮੰਨ ਕੇ ਚਲੋ ਵੀ ਪੱਚੀ ਛੱਬੀ ਤਰੀਕ ਤੱਕ ਜਿਹੜਾ ਆਪਣਾ ਝੋਨਾ ਲੱਗਿਆ ਦੀ ਪੀ ਆਰ ਇੱਕ ਸੌ ਛੱਬੀ, ਹਨਾ, ਉਹ ਵਢਾਈ ਦੇ ਜਮਾਂ ਨੇੜੇ ਆ, ਮੰਨ ਕੇ ਚਲੋ ਵੀ ਸੱਤ ਅੱਠ ਦਿਨ ਤੱਕ ਉਹਦੀ ਵਢਾਈ ਆ ਜਿਹੜੀ ਆਪਾਂ ਸ਼ੁਰੂ ਕਰ ਦਾਂਗੇ, ਹਨਾ। ਇੰਨੇ ਆਲੂ ਬੀਜਾਂਗੇ ਤੇ ਆਪਾਂ ਉਹਦੀ ਵਢਾਈ ਆ ਜਿਹੜੀ ਸ਼ੁਰੂ ਕਰ ਦਾਂਗੇ। ਤੇ ਉਹਦੇ ਵਿੱਚ ਬਾਈ ਕਿਤੇ ਨਾ ਮਾਤਰੇ ਹਲਦੀ ਆ, ਕਿਤੇ ਮੰਨ ਕੇ ਚਲੋ ਵੀ ਪੰਜ ਸੌ ਪੰਜ ਸੱਤ ਸੌ ਬੂਟੇ ਮਗਰ ਇੱਕ ਬੂਟੇ ਨੂੰ ਹਲਦੀ ਆ। ਇਹ ਬਾਈ ਜਿਹੜਾ ਝੋਨਾ ਏ, ਇਹ ਜਿਹੜਾ ਐਤਕੀ ਮੌਸਮ ਹੋਇਆ ਨਾ, ਮੌਸਮ ਕਰਕੇ ਝੋਨੇ ਦੇ ਵਿੱਚ ਇਹ ਗੜਬੜ ਆਈ ਆ। ਅੱਗੇ ਵੀ ਚਲੋ ਜਿਹੜਾ ਲੇਟ ਝੋਨਾ ਹੁੰਦਾ ਪੀ ਆਰ ਇੱਕ ਸੌ ਛੱਬੀ, ਉਹਨੂੰ ਹਲਦੀ ਪਿਛਲੇ ਸਾਲ ਵੀ ਮੈਂ ਦੇਖੀ ਆ ਬਹੁਤ ਤੀ। ਪਰ ਬਾਈ ਸਾਰੇ ਵੀਰਾਂ ਨੂੰ ਇਹੀ ਆ ਵੀ ਘਬਰਾ ਕੇ ਕੁਛ ਨਹੀਂ ਬਣਦਾ, ਜਿਹੜਾ ਕੁਛ ਹੋਣਾ ਤੀ ਉਹ ਤਾਂ ਹੋ ਗਿਆ, ਜਿਹੜਾ ਕੁਛ ਬਾਈ ਤੁਹਾਨੂੰ ਪਰਮਾਤਮਾ ਨੇ ਦੇਣਾ ਉਹ ਤੁਹਾਡੇ ਖਾਤੇ 'ਚ ਆਇਆ ਪਿਆ, ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ। ਇਹਦਾ ਪਰਮਾਤਮਾ ਦੇ ਰੰਗਾਂ 'ਚ ਬਾਈ ਰਾਜੀ ਰਹਿਣਾ ਪਊਗਾ ਤੁਹਾਨੂੰ ਸਾਰਿਆਂ ਨੂੰ, ਹਨਾ। ਤੇ ਕਹਿੰਦੇ ਨੇ ਬਾਬੇ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ, ਬਾਈ ਸੱਚੀਓ ਨਹੀਂ ਹਿੱਲਦਾ ਹੈਗਾ। ਇਹਦਾ ਜਿੱਥੇ ਕੁ ਮਾਲਕ ਨੇ ਆਪਾਂ ਨੂੰ ਰੱਖਣਾ ਇਹ ਉੱਥੇ ਕੇ ਰੱਖੂਗਾ। ਤੇ ਬਾਈ ਬਾਕੀ ਤੁਹਾਨੂੰ ਮੈਂ ਸੀਡ ਦਿਖਾ ਦਾਂ ਵੀ ਕਿਹੋ ਜਿਹਾ ਕਾ ਆਪਣਾ ਸੀਡ ਆ, ਕੀ ਗੱਲਬਾਤ ਆ। ਤੇ ਬਾਕੀ ਤੁਹਾਨੂੰ ਵੀਡੀਓ ਅੱਗੇ ਆਪਾਂ ਬਣਾਉਂਦੇ ਰਹਾਂਗੇ, ਤੁਹਾਨੂੰ ਦੱਸਦੇ ਰਹਾਂਗੇ ਵੀ ਆਪਾਂ ਕੀ ਕੋਈ ਖਾਦ ਪਾ ਰਹੇ ਹਾਂ, ਕੀ ਕੁਛ ਕਿਵੇਂ ਆਪਾਂ ਜ਼ਮੀਨ ਤਿਆਰ ਕਰਦੇ ਹਾਂ, ਕੀ ਗੱਲ ਹੈ ਕੀ ਬਾਤ ਆ, ਹਨਾ। ਲਓ ਵੀ ਮਿੱਤਰੋ, ਹਿਸਾਬ ਕਿਤਾਬ ਆਪਾਂ ਨੇ ਕਰਤਾ ਸਟੋਰ ਵਾਲੇ ਬਾਈ ਦਾ। ਤੇ ਸੀਡ ਤੁਸੀਂ ਦੇਖ ਲਓ ਆਪਣਾ, ਇਹੋ ਜਿਹਾ ਕੁ ਸੀਡ ਆ ਇਹ, ਠੀਕ ਆ। ਤੇ ਬਾਈ ਇਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦੇ ਹੁੰਦੇ ਆਪਾਂ ਵੀ ਨਵਾਂ ਜਾਂ ਪੁਰਾਣਾ। ਆਪਣਾ ਤਾਂ ਬਈ ਇਹੀ ਮੰਨਣਾ ਵੀ ਜਿੰਨੇ ਕੁ ਆਹ ਜ਼ਿਆਦਾ ਡੂੰਘ ਹੁੰਦੇ ਨੇ ਉਨਾ ਕੁ ਇਹਦਾ ਫਟਾਰਾ ਜ਼ਿਆਦਾ ਹੁੰਦਾ ਤੇ ਉਨਾ ਕੁ ਇਹ ਜਿਹੜਾ ਆਲੂ ਆ ਗਰੋਥ ਜ਼ਿਆਦਾ ਕਰਦਾ।
ਤੇ ਬਾਈ ਜਿੰਨਾ ਕੁ ਆਪਾਂ ਨੂੰ ਦੋ ਤਿੰਨ ਸਾਲ ਦੇ ਲਾਉਣ ਲੱਗਿਆ ਆਪਾਂ ਨੂੰ ਤਜਰਬਾ ਹੈ, ਜਿੰਨਾ ਕੁ ਆਪਾਂ ਬੀਜ ਆ ਜਿਹੜਾ ਆਪਣਾ ਮੋਟਾ ਹੋਊਗਾ, ਮੰਨ ਕੇ ਚਲੋ ਰਾਸ਼ਨ ਟਾਈਪ ਕਹਿ ਲਾਂਦੇ ਆ ਜਾਂ ਰਾਸ਼ਨ ਤੋਂ ਲੱਡੂ ਟਾਈਪ ਕਹਿ ਲਓ, ਜਿਵੇਂ ਆਹ ਬੀਜ ਆ, ਇਦੋਂ ਬਰੀਕ ਨਹੀਂ ਹੋਣਾ ਚਾਹੀਦਾ। ਜਿੰਨਾ ਬਾਈ ਬਰੀਕ ਹੋਊਗਾ ਉਨੀ ਤੁਹਾਡੀ ਇਹ ਖੇਚਲ ਆ ਜਿਹੜੀ ਉਹ ਜ਼ਿਆਦਾ ਲੈਂਦਾ ਆਲੂ, ਹਨਾ। ਆਹ ਦੇਖ ਲਓ ਤੁਸੀਂ, ਆਪਣਾ ਇਹ ਪੂਰਾ ਮੋਟਾ ਹੀ ਰੱਖਿਆ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਣਾ ਬਰੀਕ ਆਲੂ ਰੱਖਿਆ ਹੋਇਆ। ਆਹ ਦੇਖ ਲਓ ਤੁਸੀਂ, ਹਰਾ ਲੱਗ ਗਿਆ ਹੁਣ। ਤੇ ਬਾਈ ਵਿੱਚ ਲੋਕ ਬਹੁਤ ਜਿਹੜੀਆਂ ਸ਼ੋਸ਼ੇਬਾਜ਼ੀਆਂ ਜੀਆਂ ਕਰਦੇ ਹੁੰਦੇ ਨੇ ਵੀ ਬੀਜ ਨੂੰ ਖੋਲ ਕੇ ਦਵਾਈ ਲਾਉਣਗੇ, ਆਪਾਂ ਨੇ ਕਦੇ ਉਹ ਕੰਮ ਤਾਂ ਕਰਿਆ ਨਹੀਂ ਹੈਗਾ। ਆਪਾਂ ਨੇ ਇਦਾਂ ਹੀ ਲਿਜਾ ਕੇ ਟਰਾਲੀ ਖੜਾ ਦੇਣੀ ਹੈ ਸ਼ੈੱਡ 'ਚ ਛਾਵੇਂ, ਤੇ ਬਸ ਇੱਕਣੇ ਨੇ ਸੱਤ ਅੱਠ ਦਿਨ ਦੇ ਵਿੱਚ ਮਾੜਾ ਮੋਟਾ ਹਰਾ ਹੋਣ ਜਿੰਨਾ ਕੁ ਹੋਣਾ ਹੋਊਗਾ ਉਨਾ ਕੁ ਹੋ ਜਾਊਗਾ, ਤੇ ਬਾਅਦ 'ਚ ਆਪਾਂ ਨੇ ਸਿੱਧਾ ਹੀ ਬੀਜ ਦੇਣਾ। ਕਿਉਂ ਬਾਈ ਇੰਨਾ ਟਾਈਮ ਟੂਮ ਹੁੰਦਾ ਨਹੀਂ ਹੈਗਾ ਬੀਜ ਬੂ ਲਾਉਣ ਦਾ ਦਵਾਈ, ਤੇ ਬਸ ਆਪਾਂ ਨੇ ਇਦਾਂ ਹੀ ਇਹ ਬੀਜ ਦੇਣਾ। ਤੇ ਬਾਈ ਟਾਇਰ ਆਪਣੇ ਐਤਕੀ ਟਰਾਲੀ ਦੇ ਅੰਦਰਲੇ ਨੇ ਜਿਹੜੇ ਦੋਹੇ, ਉਹ ਜ਼ਿਆਦਾ ਘਸ ਗਏ ਤੀ, ਨਵੇਂ ਪਾਤੇ। ਨਵੇਂ ਨਹੀਂ ਕਹਿ ਸਕਦੇ ਬਾਈ, ਐਤਕੀ ਥੋੜੀ ਜਿਹੀ ਜੀਰੀ ਆ ਘੱਟ ਨਿਕਲ ਰਹੀ ਆ, ਤੇ ਸਰਦੇ ਵਰਦੇ ਜਿਆਂ ਨਾਲੇ ਸਾਰ ਤਾਂ ਜ਼ਿਆਦਾ ਘਸ ਗਏ ਤੀ ਟਾਇਰ। ਤੇ ਆਹ ਬਾਈ ਥੋੜਾ ਤੁਹਾਨੂੰ ਲੱਗਦਾ ਉਹ ਕੱਟੇ ਬਾਈ ਪੱਕਾ ਟਾਇਰ ਆ, ਮਤਲਬ ਪਿੱਛੇ ਦੇ ਅੰਦਰ ਦੀ ਲੱਗਿਆ ਵਾ ਪੱਕਾ। ਤੇ ਥੋੜੀ ਟਰੈਕਟਰ 'ਚ ਵੀ ਮੈਨੂੰ ਹਵਾ ਘੱਟ ਲੱਗਦੀ ਤੇ ਜਾਂਦੇ ਹੋਏ ਪਵਾਉਂਦੇ ਆਪਾਂ। ਤੇ ਚਲੋ ਫਿਰ ਮਾਰੀਏ ਰੋਟੀ ਰੂਟੀ ਖਾਈਏ ਯਾਰ, ਭੁੱਖ ਲੱਗੀ ਪਈ ਆ, ਤੜਕੇ ਬਹੁਤ ਸਾਜਰੇ ਦਾ ਨਿਕਲਿਆ ਆਇਆ ਕਰੋ। ਤੇ ਲਓ ਵੀ ਮਿੱਤਰੋ, ਬੀ ਆ ਜਿਹੜਾ ਆਪਾਂ ਨੇ ਕੱਲ ਕਢਾ ਲਿਆਂਦਾ ਸੀ, ਤੇ ਦਿਖਾ ਦੇ ਗੱਠਾਂ 'ਚ ਬਾਈ ਉਹਨੀ ਚੱਕ ਰਹੇ ਨੇ, ਲੇਬਰ ਇਹਨਾਂ ਦੀ ਹਜੇ ਆਈ ਨਹੀਂ ਹੈਗੀ, ਵਿਚਾਰੇ ਆਪੇ ਘੁਲ ਰਹੇ ਨੇ।
ਹੂੰ ਓਨਰ।
ਤੇ ਹੈਰੋਂ ਦਾ ਕੰਮ ਬਾਈ ਆਪਾਂ ਨੇ ਕਰਾਤਾ, ਪਿਛਲੇ ਇਹ ਹੈਰੋਂ ਜਮੇ ਹੀ ਤੋੜਤੀ ਤੀ, ਪੁੱਠੀ ਮੋੜ ਮੋੜ ਕੇ ਸਾਰੀ ਉਹ ਮਤਲਬ ਐਨ ਖੇ ਖਰਾਬ ਕਰਤਾ ਦੀ ਕੰਮ।
ਹੂੰ ਹੂੰ
ਹੁਣ ਬਾਈ ਇਹਦੇ ਬੈਰਿੰਗ ਨਵੇਂ ਪਵਾਤੇ, ਕਿਉਂ ਹੁਣ ਚੱਲਣਾ ਬਾਈ ਇਹਨੇ ਲਾ ਕੇ ਚਲੋ ਵੀ ਡੇਢ ਦੋ ਸੌ ਕਿੱਲਾ ਵਾਹੁਣਾ ਏ, ਤਾਂ ਜੇ ਸੰਦ 'ਚ ਤੰਤ ਹੋਊਗਾ ਤਾਂ ਹੀ ਵਾਹੂਗਾ।
ਹਾਂ ਹੂੰ ਸਹੀ ਗੱਲ ਆ।
ਸਾਰੇ ਬੈਰਿੰਗ ਨਵੇਂ, ਸਾਈਜ਼ ਸੂਝ ਚਿਕਨਟਾਂ ਤੋਂ ਲਾ ਕੇ ਸਾਰਾ ਕੁਝ ਆਪਾਂ ਨੇ ਐਨ ਓਕੇ ਰਿਪੋਰਟ ਕਰਤਾ।
ਆ
ਤੇ ਬਾਈ ਅੱਜ ਆਲੂ ਵਾਲੀ ਜ਼ਮੀਨ ਆ ਜਿਹੜੀ ਆਪਾਂ ਤਵੀਆਂ ਨਾਲ ਵਾਹ ਰਹੇ ਹਾਂ।
ਹਾਂ ਹਾਂ
ਅੱਗੇ ਅਸੀਂ ਰੂਟਾਵੇਟਰ ਫੇਰਦੇ ਹੁੰਦੇ ਆ ਪਹਿਲਾਂ ਤੱਪੜ 'ਚ, ਫਿਰ ਮੈਂ ਰੂਟਾਵੇਟਰ ਤੇ ਯਾਰ ਕੰਮ ਜਾ ਬਹੁਤ ਔਖਾ ਜਿਹਾ ਨਿਬੜਦਾ, ਜਾਂ ਤਾਂ ਬਾਹੀ ਵੀ ਹੁੰਦੀ ਆ ਫੇਰ ਮੰਨ ਕੇ ਚੱਲ ਜੀ ਲੱਗਦਾ ਬੰਦੇ ਦਾ, ਜਾਂ ਸੁੱਕੇ ਚ ਐਂ ਜੇ ਕਰੀ ਜਾਂਦਾ ਫਿਰ ਨਜ਼ਾਰਾ ਜਿਹਾ ਨਹੀਂ ਆਉਂਦਾ।
ਹੂੰ ਹੂੰ ਹਾਂ ਹਾਂ ਹੂੰ
ਉਹਦੇ ਕਰਕੇ ਹੁਣ ਆਪਾਂ ਪਹਿਲਾਂ ਦੋ ਹੋਰ ਹੈਰੋਂ ਮਾਰ ਕੇ ਫਿਰ ਸਵਾਗਾ ਲਾ ਕੇ ਪੂਰਾ ਫਿਰ ਡੂੰਘੇ ਹਲ ਸਿੱਟ ਕੇ ਫਿਰ ਰੂਟਾਵੇਟਰ ਫੇਰਾਂਗੇ, ਉਹ ਦੇਖਾਂਗੇ ਮੌਕੇ ਤੇ, ਕਿਉਂ ਆਪਣੀ ਜ਼ਮੀਨ ਰੇਸ ਲਈ ਹੋਆ ਇਹ ਬਣ ਛੇਤੀ ਜਾਂਦੀ ਆ।
ਹੂੰ ਹਾਂ। ਇਹ ਚ ਪਹਿਲਾਂ ਸਾਡੀ ਪਲਾਓ ਕਰਨ ਦੀ ਵਜ੍ਹਾ ਮਤਲਬ ਇਹ ਆ ਵੀ ਇਹ ਜ਼ਮੀਨ ਦੇ ਥੱਲੇ ਮਾੜੀ ਜ਼ਮੀਨ ਆ, ਪਲਾਓ ਕਰਕੇ ਵੀ ਦੂਜੀ ਨਿਕਲ ਆਉਂਦੀ ਆ, ਮਿੱਟੀ ਦੂਜੀ ਆ ਇਹਦੇ ਥੱਲੇ।
ਜ਼ਮੀਨ ਵੀ ਬਾਕੀ ਜ਼ਮੀਨ ਵੀ ਮਾੜੀ ਆ। ਪਤਾ ਕੀ ਗੱਲ ਆ ਬਾਈ, ਹੁਣ ਇਹ ਜਿਹੜੀ ਜ਼ਮੀਨ ਆ ਇਹ ਆਪਣੀ ਚੱਲੀ ਹੋਈ ਆ ਪੂਰੀ ਵਧੀਆ, ਇਹਦੇ ਥੱਲੇ ਸਾਲਾ ਬਾਲੂ ਜਾਂ ਰੇਤਾ, ਇੱਕ ਸਾਲ ਅਸੀਂ ਨੇ ਇਹ ਪਲਟ ਲਈ ਤੀ, ਉਹਦੇ ਕਰਕੇ ਸਾਡੀ ਕਣਕ ਮਤਲਬ ਇਹ ਖੇਤਾਂ 'ਚ ਮਾੜੀ ਹੋ ਰਹੀ ਆ।
ਹਾਂ ਹਾਂ ਹਾਂ
ਹੁਣ ਚਲੋ ਆਪਾਂ ਦੋ ਸਾਲ ਦੇ ਆਲੂ ਲਾ ਰਹੇ ਹਾਂ ਇਹਦੇ 'ਚ, ਉਹਦੇ ਕਰਕੇ ਹੁਣ ਜ਼ਮੀਨ ਦੇਖ ਲਓ ਤੁਸੀਂ ਐਨ ਕਾਲੀ ਮਿੱਟੀ ਹੋ ਗਈ, ਅੱਗੇ ਤਾਂ ਇਹ ਚਿੱਟੀ ਚਮਕਦੀ ਹੁੰਦੀ ਸੀ।
ਹੂੰ
ਤੇ ਬਾਈ ਹਵਾ ਚੱਲੀ ਆ ਤੇ ਤੁਸੀਂ ਹਲਦੀ ਦੇਖੋ ਕਿਵੇਂ ਚੜ ਗਈ।
ਹੂੰ
ਅੱਗੇ ਤਾਂ ਕਹਿੰਦੇ ਨਹੀਂ ਹੁੰਦੇ ਵੀ ਆਹ ਟਾਈਮ ਆ ਕੇ ਧੂੰਆਂ ਚੜਦਾ ਹੁੰਦਾ, ਐਤਕੀ ਹਲਦੀ ਚੜ ਗਈ
ਹੂੰ ਹਾਂ। ਹੁਣ ਇਹ ਦੇਖੇ ਸਰਕਾਰ ਨੂੰ ਇਹ ਹਲਦੀ ਦਿਖੂਗੀ ਨਹੀਂ, ਹੁਣ ਇਹ ਹਲਦੀ ਹੁਣ ਨਹੀਂ ਇਹ ਦਿੱਲੀ ਪਹੁੰਚੂ ਹਲਦੀ।
ਯਾਰ। ਇਹ ਇੱਕ ਗੱਲ ਇੱਕ ਇੱਕ ਗੱਲ ਤਾਂ ਹੈਗੀ ਆ ਤੇਜੀ, ਪਤਾ ਕੀ ਗੱਲ ਆ, ਮੈਂ ਤਾਂ ਸੋਚ ਰਿਹਾ ਸੀ ਮੈਂ ਕਿਹਾ ਇਹ ਹਲਦੀ ਸਾਲੀ ਆਪਣਾ ਵਜਨ ਘਟਾ ਰਹੀ ਆ, ਕਿਉਂ ਜਿਹੜਾ ਹੁਣ ਮੰਨ ਕੇ ਚੱਲ ਦਾਣੇ ਦੀ ਹਲਦੀ ਬਣ ਗਈ, ਕਿੱਥੇ ਦਾ ਉਹ ਆਪਾਂ ਗੱਠੇ ਚ ਪਾਉਂਦੇ ਹਨਾ।
ਹਾਂ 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 ਹਾਂ
ਹੁਣ ਰੱਬ ਨੇ ਬਹੁਤ ਮੈਨੂੰ ਲੱਗਦਾ ਦੋ ਦੋ ਤਿੰਨ ਤਿੰਨ ਕੁਆਂਟਲ ਦਾ ਲਾਸ ਕਰਤਾ, ਕਿੱਲੇ ਚ ਉਡਾਤੀ।
ਹਾਂ।
ਹੁਣ ਹੁਣ ਦੱਸੋ, ਜਿਵੇਂ ਕੱਲ ਪਰਸੋਂ ਮਤਲਬ ਸੁਪਰੀਮ ਕੋਰਟ ਦਾ ਫੈਸਲਾ ਆਇਆ, ਕਹਿੰਦੇ ਵੀ ਅੱਗ ਲਾਉਣ ਵਾਲੇ ਕਿਸਾਨਾਂ ਨੂੰ ਜੇਲ੍ਹ ਭੇਜਿਆ ਜਾਵੇ।
ਧੱਕਾ ਹੋ ਗਿਆ ਇਹ ਆਪਣੇ ਨਾਲ।
ਆ ਹੁਣ ਦਿੱਲੀ ਹਲਦੀ ਆ ਗਈ, ਸਾਂਭ ਲਓ ਇਹਨੂੰ, ਇਕੱਠੀ ਕਰ ਲਿਓ।
ਚੱਲ ਬਾਈ, ਪਤਾ ਕੀ ਆ, ਆਪਾਂ ਜਿਹੜੀ ਸਹੀ ਗੱਲ ਆ ਆਪਾਂ ਸਹੀ ਗੱਲ ਕਰਦੇ ਆ, ਠੀਕ ਆ।
ਹੂੰ ਹੂੰ
ਅੱਗ ਲਾਉਣ ਦੇ ਨੁਕਸਾਨ ਹੈਗੇ ਨੇ, ਆਪਾਂ ਉਹ ਨਹੀਂ ਗੱਲ ਕਰਦੇ ਹੈਗੇ। ਪਰ ਬਾਈ ਇੱਕ ਗੱਲ ਨਾਲ ਹੋਰ ਵੀ ਆ ਵੀ ਜਿੱਦਾਂ ਦੀਆਂ ਆਪਾਂ ਨੇ ਅੱਗਾਂ ਬੰਦ ਕਰੀਆਂ ਨੇ, ਉਦੋਂ ਦੀਆਂ ਆਪਣੇ ਫਸਲਾਂ ਦੇ ਵਿੱਚ ਬਿਮਾਰੀਆਂ ਕਿੰਨੀਆਂ ਆ ਗਈਆਂ।
ਹਾਂ ਹਾਂ ਹਾਂ
ਜਿੱਦੇ ਤੋਂ ਅੱਗ ਬੰਦ ਹੋਈ ਆ, ਉਦੇ ਤੋਂ ਬੌਨਾ ਰੋਗ ਆਇਆ ਜ਼ਮੀਨ 'ਚ, ਉਦੇ ਤੋਂ ਹੀ ਹਲਦੀ ਅੱਗੇ ਦੇਖੀ ਆ ਕਦੇ?
ਹਾਂ ਹੂੰ
ਵਿੱਚ ਲੋਕ ਲੋਕਾਂ ਦੇ ਕਮੈਂਟ ਤੀਗੇ, ਕਹਿੰਦੇ ਵੀ ਛੱਬੀ ਨੂੰ ਜ਼ਿਆਦੇ ਪੈਂਦੀ ਆ। ਬਾਈ ਆਪਣੇ ਜਿਹੜੀ ਛੱਬੀ ਜੀਰੀ ਆ, ਛੱਬੀ ਜੀਰੀ ਨੂੰ ਬਿਲਕੁਲ ਨਹੀਂ ਬਦਨਾਮ ਕਰਨਾ ਹੈਗਾ ਆਪਾਂ ਨੇ, ਠੀਕ ਆ।
ਹੂੰ ਬਹੁਤ ਟੌਪ ਦਾ ਯਾਰ।
ਆਪਣੇ ਸਾਰੀ ਉਹ ਛੱਬੀ ਲੱਗੀ ਹੋਈ ਆ, A to Z ਛੱਬੀ ਆ।
ਹੂੰ
ਉਹ ਦਿਖਾ ਦੇ ਜਿਹੜੀ ਜੀਰੀ ਆਪਾਂ ਨੇ ਅੱਠ ਨੌ ਦਿਨ ਤੱਕ ਵੱਢਣੀ ਆ। ਬਾਈ ਇੱਕ ਡੱਕੇ ਨੂੰ ਵੀ ਹਲਦੀ ਨਹੀਂ ਹੈਗੀ, ਇੱਕ ਡੱਕੇ ਨੂੰ ਵੀ।
ਹੂੰ ਹਲਦੀ ਦਾ ਮੇਨ ਕਾਰਨ ਪਤਾ ਕੀ ਆ?
ਜੇ
ਜਿਵੇਂ ਹੁਣ ਆਪਣਾ ਜਦੋਂ ਜੀਰੀ ਨਿਸਰ ਰਹੀ ਸੀ, ਦਾਣੇ 'ਚ ਦੁੱਧ ਬਣਿਆ ਹੋਇਆ ਸੀ, ਮੀਂਹ ਪਿਆ, ਮੀਂਹ ਲਗਾਤਾਰ ਕੰਟੀਨਿਊ ਵੀਹ ਦਿਨ ਪਈ ਗਿਆ, ਉਹ ਦਾਣਾ ਜਿਹੜਾ ਫੁੱਟ ਜਾਂਦਾ, ਉਹ ਦੁੱਧ ਬਾਹਰੇ ਨਿਕਲ ਆਉਂਦਾ, ਉਹਦੀ ਹਲਦੀ ਬਣ ਜਾਂਦੀ ਹੈ।
ਉਦੋਂ ਮੀਂਹ ਨੇ ਕੁੱਟ ਉਹ ਜਿਹੜੀ ਉਹ ਤੀ ਆਪਣੀ, ਉਹ ਮੀਂਹ ਤੋਂ ਪਹਿਲਾਂ ਨਿਸਰ ਗਈ ਤੀ, ਉਹਦੀ ਹਲਦੀ ਬਣ ਗਈ।
ਨਾ ਹਲਦੀ ਦੀ ਕੋਈ ਰੋਕਥਾਮ ਦਵਾਈ ਕਰ ਸਕੇ, ਕਿਉਂਕਿ ਇਹ ਕਿਹੜਾ ਕੋਈ ਬਿਮਾਰੀ ਹੈ, ਵਿੱਚ ਕਹਿ ਜਾਂਦੇ ਨੇ ਫੰਗਸ ਆ, ਇਹ ਐ ਆ, ਇਹ ਦਾਣਾ ਫੁੱਟ ਕੇ ਹਲਦੀ ਬਣਦੀ ਆ।
ਬਾਈ ਦੇਖੋ, ਤੁਹਾਨੂੰ ਮੈਂ ਅੱਗੇ ਵੀ ਕਹਿਣਾ, ਆਪਾਂ ਨੇ ਆਪਾਂ ਨੇ ਸਾਰੇ ਹੀ ਸਪਰੇਹਾਂ ਕਰਕੇ ਦੇਖ ਲਈਆਂ ਹਲਦੀ ਨੂੰ।
ਹੂੰ ਹੂੰ
ਇਹ ਨਹੀਂ ਹੈਗਾ ਵੀ ਕੱਲੀ ਕੰਪਨੀ ਦੀ ਕਰ ਲਈਆਂ, A to Z ਕੰਪਨੀਆਂ ਦੀਆਂ ਪੰਜ ਪੰਜ ਸੱਤ ਸੱਤ ਕਿੱਲਿਆਂ ਦੇ ਵਿੱਚ ਆਪਾਂ ਨੇ ਸਾਰੇ ਹੀ ਪ੍ਰਕਾਰ ਦੇ ਕਾਪਰ, ਬਲੂ ਕਾਪਰ ਤੋਂ ਲਾ ਕੇ ਸੱਠ ਪਰਸੈਂਟ ਚੌਂਹਠ ਪਰਸੈਂਟ ਸਾਰੇ ਕਾਪਰ ਕਰ ਕਰ ਦੇਖ ਲਏ।
ਹੂੰ
ਤੇ ਜਿਹੜੀਆਂ ਬਾਏ ਨੇਮ ਦਵਾਈਆਂ ਕੰਪਨੀਆਂ ਕਹਿੰਦੀਆਂ ਨੇ ਵੀ ਸਾਡੀ ਦਵਾਈ ਕਰੋ, ਉਹਦੇ ਨਾਲ ਨਹੀਂ ਹਲਦੀ ਪੈਂਦੀ।
ਹੂੰ
ਆਪਾਂ ਨੇ ਜਦ ਗੋਭ ਚ ਤੀਗੀ, ਮਤਲਬ ਬੱਲੀ ਗੋਭ ਚ ਹੁੰਦੀ ਆ, ਛਿੱਟਾ ਕਹਿ ਦਿੰਦੇ ਆ, ਉਦੋਂ ਵੀ ਆਪਾਂ ਨੇ ਸਪਰੇਅ ਕਰੀ ਤੀ ਚੌਦਾਂ ਪੰਦਰਾਂ ਕਿੱਲਿਆਂ ਨੂੰ, ਉਹਨੂੰ ਬਾਈ ਹਲਦੀ ਜ਼ਿਆਦੇ ਪਈ ਆ।
ਹੂੰ ਹੂੰ ਹੂੰ
ਤੁਹਾਨੂੰ ਮੈਂ ਇੱਕ ਮੇਨ ਕਾਰਨ ਦੱਸਦਾ ਹਲਦੀ ਦਾ, ਪਤਾ ਕੀ ਗੱਲ ਆ ਬਾਈ, ਜਿਹੜੀ ਹਲਦੀ ਆਪਣੇ ਪਈ ਹੋਈ ਆ ਤਕਰੀਬਨ ਜਿਹੜੀ ਸਤਾਈ ਅਠਾਈ ਜੂਨ ਤੋਂ ਬਾਅਦ ਵਾਲਾ ਝੋਨਾ ਆਪਣਾ, ਉਹਨੂੰ ਹਲਦੀ ਜ਼ਿਆਦੇ ਪਈ ਆ।
ਯਾਰ ਗੱਲ ਪਤਾ ਕੀ ਆ? ਹਾਂ ਹੂੰ ਹੂੰ ਹੂੰ
ਉਦੋਂ ਪਹਿਲਾਂ ਵਾਲੇ ਝੋਨੇ ਨੂੰ ਆਪਣੇ ਬਿਲਕੁਲ ਹਲਦੀ ਨਹੀਂ ਹੈਗੀ।
ਹੂੰ ਹੂੰ
ਤੇ ਵਿੱਚ ਤੁਹਾਨੂੰ ਮੈਂ ਆਪਾਂ ਬੀ ਬਾਰੇ ਗੱਲ ਕਰਦੇ ਸੀ, ਲੋਕ ਕਹਿੰਦੇ ਤੇ ਵੀ ਛੱਬੀ ਬੀ ਨੂੰ ਹਲਦੀ ਪੈਂਦੀ ਆ।
ਹੂੰ
ਬਾਈ ਕੱਲ ਮੈਂ ਦੰਦਰਾਲੇ ਕੰਨੀ ਗਿਆ ਸੀਗਾ ਬੀ ਕਢਾਉਣ ਮਲੇਰਕੋਟਲੇ ਤੋਂ, ਉੱਥੇ ਮੈਂ ਆਪਣੇ ਰਿਸ਼ਤੇਦਾਰਾਂ ਦੇ ਵੀ ਖੇਤ ਦੇਖ ਕੇ ਆਇਆ, ਸਾਰੇ ਚੈੱਕ ਕਰਕੇ ਆਇਆ।
ਹੂੰ ਹੂੰ
ਕਹਿਣ ਦਾ ਭਾਵ ਆਪਾਂ ਨੂੰ ਗਾਹਾਂ ਨੂੰ ਤਾਂ ਹੀ ਸੇਧ ਮਿਲਦੀ ਆ।
ਹੂੰ
ਪੀ ਆਰ ਇੱਕ ਸੌ ਇਕੱਤੀ, ਪੂਸ਼ਾ ਚੁਤਾਲੀ, ਜਿਹੜੀਆਂ ਇੱਕ ਜੂਨ ਦੀ ਵੀ ਪੂਸ਼ਾ ਲੱਗੀ ਹੋਈ ਆ, ਹੁਣ ਨਿਸਰ ਰਹੀ ਆ।
ਹੂੰ ਹੂੰ ਹੂੰ
ਜਿਹੜੀ ਜੀਰੀ ਹੁਣ ਨਸ਼ਾਰਾ ਲੈ ਰਹੀ ਆ, ਉਹਨੂੰ ਹਲਦੀ ਪਊਗੀ, ਉਹ ਪਊਗੀ। ਆ ਜੀਰੀ ਦਿਖਾ ਦੇ ਲਵੇ, ਹੁਣ ਸਾਫ਼ ਖੜੀ ਆ ਇਹ।
ਹੂੰ
ਤੁਹਾਨੂੰ ਪੰਜ ਚਾਰ ਦਿਨ ਨੂੰ ਆਹ ਦੇਖ ਲਿਓ, ਨੋਟ ਕਰ ਲਿਓ ਆਪਣਾ ਖੁੰਝਾ ਇਹ ਉਹਦੇ ਵਾਲਾ ਆਲੂ ਵਾਲਾ, ਤੁਹਾਨੂੰ ਪੰਜ ਚਾਰ ਦਿਨ ਨੂੰ ਮੈਂ ਇਹਦੇ 'ਚ ਫੁੱਲ ਹਲਦੀ ਪਈ ਹੋਈ ਦਿਖਾ ਦੂੰਗਾ।
ਹੂੰ ਬਾਕੀ ਯਾਰ ਇੱਕ ਗੱਲ ਮੇਨ ਕਾਰਨ ਪਤਾ ਕੀ ਆ, ਆਪਣੇ ਹੁਣ ਵਿੱਚ ਕੋਈ ਕਹੀ ਗਿਆ ਵੀ ਤੁਹਾਡਾ ਬੀ ਦਾ ਚੱਕਰ ਆ, ਕੋਈ ਕਹੀ ਗਿਆ ਰੇਹ ਦਾ ਚੱਕਰ ਆ, ਕੋਈ ਕਹੀ ਗਿਆ ਆਪਣਾ ਵੀਰ ਆਹ ਕਿਹਦਾ ਹੋਰ ਕੀ ਕਹਿੰਦੇ ਸੀ ਵੀ ਪਾਣੀ ਜ਼ਿਆਦਾ ਦੇਤਾ, ਰੇਹ ਪਾਤਾ।
ਯਾਰ ਹੁਣ ਰੇ ਤਾਂ
ਬਈ ਆਪਣੇ ਕੋਲ ਦੇਖੋ, ਮੈਂ ਤੁਹਾਨੂੰ ਦੱਸਦਾ, ਵਿੱਚ ਬੜੇ ਵੀਰ ਪੁੱਛੀ ਜਾਂਦੇ ਆ, ਆਪਣੇ ਕੋਲ ਹੈਗੇ ਆ ਕਾਫੀ ਆ ਜੀਰੀ, ਸੱਤਰ ਅੱਸੀ ਕਿੱਲੇ ਪਲੱਸ ਹੋਣੇ, ਤੇ ਆਪਣੇ ਲੋ ਗੇਤੀ ਦਾ ਵੀ ਆ, ਸਾਰੇ ਤਰ੍ਹਾਂ ਦਾ, ਮਤਲਬ ਟਾਈਮਿੰਗ ਦੇ ਟਾਈਮਿੰਗ ਪੀਰੀਅਡ ਦੇ ਹਿਸਾਬ ਨਾਲ ਲੱਗੀ ਹੋਈ ਆ।
ਪਤਾ ਕੀ ਗੱਲ ਆ, ਪਤਾ
ਉਹ ਜਿਹੜਾ ਟਾਈਮਿੰਗ ਮਤਲਬ ਮੀਂਹ ਦੇ ਵਿੱਚ ਆਇਆ ਪੀਰੀਅਡ, ਉਹ ਉਹ ਹਰੇਕ ਝੋਨੇ ਨੂੰ ਜੀਰੀ ਪੈ ਹਲਦੀ ਪੈ ਗਈ, ਉਹ ਚਾਹੇ ਕੋਈ ਵੀ ਹੋਵੇ, ਉਹ ਬੀਜ ਦਾ ਨਹੀਂ ਕੋਈ ਚੱਕਰ।
ਜਿਵੇਂ ਹੁਣ ਆਪਣਾ ਆਹ ਖੇਤ ਆ, ਇੱਕ ਸਾਰ ਦਾ ਖੇਤ ਆ ਇਹ, ਤਿੰਨ ਕਿੱਲੇ ਇੱਕ ਸਾਰ ਨੇ ਹਨਾ। ਇੱਕ ਖੇਤ ਨੂੰ ਤੁਸੀਂ ਵੀਹ ਬਾਈ ਜੂਨ ਨੂੰ ਲਾ ਲਿਓ, ਇੱਕ ਖੇਤ ਨੂੰ ਤੁਸੀਂ ਤੀਹ ਜੂਨ ਤੋਂ ਲਾ ਲਿਓ, ਉਹ ਤੁਹਾਨੂੰ ਫਰਕ ਦੱਸੂਗੀ। ਉਹਨੂੰ ਹਲਦੀ ਪੈਣੀ ਹੀ ਪੈਣੀ ਆ।
ਹਾਂ।
ਅੱਗੇ ਆਪਣੇ ਪਿਛਲੇ ਸਾਲ ਆਪਣੇ ਪਤਾ ਕੀ ਤੀ,
ਆਪਣੇ ਐਤਕੀ ਕਿਹੜੇ ਕਿਹੜੇ ਬੀਜ ਲਾਏ ਹੋਏ ਨੇ? ਚੱਲ ਤੂੰ ਉਹ ਛੱਡ।
ਆਪਣੇ ਦਾ ਪੀ ਆਰ ਇੱਕ ਸੌ ਛੱਬੀ ਆ, ਜਾਂ ਆਹ ਆਪਣੇ ਸੋਲਾਂ ਬਾਨਵੇਂ ਤੀ, ਜਾਂ ਆਪਣੇ ਪੀ ਆਰ ਇੱਕ ਸੌ ਅਠਾਰਾਂ ਦੇ ਨੇ ਪੰਦਰਾਂ ਸੋਲਾਂ।
ਹਾਂ, ਇੱਕ ਸੱਤ ਸੌ ਸਤੱਤਰ ਵੀ ਹੈਗੀ ਆ ਥੋੜੀ ਜੀ, ਜਾਣੀ ਜ਼ਿਆਦੇ ਆਪਣੀ ਛੱਬੀ ਉਹ ਲਾਈ ਵੀ ਐਤਕੀ ਸਾਰੀ।
ਚਾਰ ਪੰਜ ਕਿੱਲੇ। ਛੱਬੀ ਦੇ ਤਕਰੀਬਨ ਆਪਣੇ ਕੋਲ ਹੈਗੇ ਨੇ ਸੱਠ ਸੱਠ ਬਾਹਠ ਕਿੱਲੇ ਹੈਗੇ ਨੇ ਛੱਬੀ ਦੇ।
ਤੇ ਛੱਬੀ ਤਾਂ ਕਰਕੇ ਵੀ ਛੱਬੀ ਨੂੰ ਛੱਬੀ ਲਾਉਣ ਦਾ ਰੀਜ਼ਨ ਇਹ ਆ ਵੀ ਇੱਕ ਤਾਂ ਛੱਬੀ ਤੇ ਇੱਕ ਸਪਰੇਅ ਕਰਦੇ ਆ ਅਸੀਂ ਤਾਂ, ਜੇ ਲੋਡ ਪੈ ਜਾਏਗੀ ਕਹਿੰਦਾ ਬਾਹਲੀ ਜ਼ਿਆਦਾ।
ਐਤਕੀ ਬਾਈ ਥੋੜੀਆਂ ਜੀਆਂ ਆ ਹਲਦੀ ਵਾਲੇ ਚੱਕਰ 'ਚ ਸਾਡੀਆਂ ਹੋ ਗਈਆਂ ਸਪਰੇਹਾਂ ਤਿੰਨ।
ਹਾਂ।
ਉਹ ਵੀ ਤਾਂ ਕਾਹਦੇ ਕਰਕੇ ਹੋ ਗਈਆਂ, ਊਂ ਤਾਂ ਅਸੀਂ ਇੱਕ ਸਪਰੇਅ ਨਾਲ ਸਾਰਦੇ।
ਹਾਂ।
ਜਿਹੜੀ ਦੂਈ ਸਪਰੇਅ ਕਰੀ ਉਹ ਆਪਾਂ ਨੇ ਕਰੀ ਇਕੱਲੇ ਕਾਪਰ ਦੀ ਹਲਦੀ ਕਰਕੇ।
ਹਾਂ ਹਾਂ।
ਫਿਰ ਉਦੋਂ ਬਾਅਦ ਕਾਪਰ ਦੇ ਨਾਲ ਆਪਾਂ ਚੈਸ ਪਾ ਨਹੀਂ ਤੀ ਸਕਦੇ। ਉਦੋਂ ਬਾਅਦ ਫਿਰ ਮੀਂਹ ਜ਼ਿਆਦੇ ਪੈਣ ਕਰਕੇ ਜੜਾਂ 'ਚ ਮਤਲਬ ਤੇਲਾ ਬਹੁਤ ਜ਼ਿਆਦਾ ਆ ਗਿਆ ਸੀ, ਉਹਦੇ ਕਰਕੇ ਫਿਰ ਆਪਾਂ ਨੂੰ ਜਿਹੜੀ ਤੇਲੇ ਵਾਲੀ ਸਪਰੇਅ ਆ ਉਹ ਹੁਣ ਦੁਬਾਰੇ ਕਰਨੀ ਪੈਗੀ।
ਹੂੰ, ਉਹੀ ਗੱਲ ਹੈ। ਨਹੀਂ ਅੱਗੇ ਛੱਬੀ ਤਾਂ ਇੱਕ ਸਪਰੇਅ ਕਰਦੇ ਹੁੰਦੇ ਸੀ ਬਸ।
ਛੱਬੀ ਇੱਕ ਸਪਰੇਅ ਨਾਲ ਜਾਣੀ ਵਧੀਆ, ਇੱਕ ਸਪਰੇਅ ਉਹਦੇ ਤੇ ਕਰ ਦੋ ਪੰਜਾਹ ਕੁ ਦਿਨ ਤੇ, ਜੇ ਬਿਮਾਰੀ ਨਹੀਂ ਆਉਂਦੀ, ਪੱਤਾ ਲਪੇਟ ਗੋਭ ਸੁੰਡੀ ਨਹੀਂ ਆਉਂਦੀ, ਤਾਂ ਆਪਾਂ ਪੰਤਾਲੀ ਤੋਂ ਪੰਜਾਹ ਦਿਨ ਦੇ ਉੱਤੋਂ ਉੱਪਰ ਵੀ ਕਰ ਸਕਦੇ ਆ, ਉਦੋਂ ਥੱਲੇ ਵੀ ਕਰ ਸਕਦੇ ਆ। ਜੇ ਬਿਮਾਰੀ ਖੇਤ ਖੇਤ ਦੇ ਹਿਸਾਬ ਨਾਲ ਆ, ਜੇ ਮੰਨ ਕੇ ਚਲੋ ਪੰਜਾਹ ਦਿਨ ਤੇ ਸਪਰੇਅ ਹੁੰਦੀ ਆ ਤਾਂ ਛੱਬੀ ਨੂੰ ਸਪਰੇਅ ਕਰਨ ਦੀ ਲੋੜ ਨਹੀਂ, ਇੱਕ ਸਪਰੇਅ ਵਧੀਆ ਕਰ ਦੋ ਐਨ ਪੂਰੀ ਵਧੀਆ ਹਨਾ, ਵਧੀਆ ਪਾਣੀ ਲਵਾ ਕੇ। ਤੇ ਬਾਈ ਆਪਣੇ ਵੱਲੋਂ ਤਾਂ ਸਾਰਿਆਂ ਨੂੰ ਬੈਸਟ ਬੀਜ ਆ ਜਿਹੜਾ, ਮੈਂ ਤਾਂ ਪੀ ਆਰ ਇੱਕ ਸੌ ਛੱਬੀ ਉਹ ਮੰਨਦਾ, ਕਿਉਂ ਆਪਾਂ ਨੇ ਸਾਰੇ ਹੁਣ ਜਿਹੜੀ ਸਾਵਾ ਹੈ, ਪਹਿਲਾਂ ਬਹੁਤ ਰੌਲਾ ਪਿਆ, ਕਹਿੰਦੇ ਵੀ ਸਾਵਾ ਐਤਕੀ ਵਿਕਣੀ ਨਹੀਂ ਹੈਗੀ। ਹੁਣ ਚਲੋ ਭਗਵੰਤ ਮਾਨ ਦਾ ਧੰਨਵਾਦ ਆ ਵੀ ਉਹਨਾਂ ਨੇ ਕਹਿਤਾ ਵੀ ਹਾਂ ਹਾਈਬ੍ਰਿਡ ਬੀ ਨੇ ਜਿਹੜੇ ਚੱਕਾਂਗੇ, ਬਹੁਤ ਵੀਰਾਂ ਦੇ ਲੱਗੀ ਹੋਈ ਆ, ਪਚੱਤਰ ਜ਼ੀਰੋ ਇੱਕ ਬਾਈ ਉਹ ਆਪਾਂ ਨੇ ਇਹੀ ਡਰ ਦੇ ਮਾਰਿਆਂ ਨੇ ਨਹੀਂ ਲਾਈ ਹੈਗੀ ਐਤਕੀ ਵੀ ਕੀ ਪਤਾ ਵਿਕਣ ਤੇ ਕੀ ਸਮੱਸਿਆ ਆਊਗੀ ਹਨਾ, ਕਿਉਂ ਬਾਈ ਠੇਕੇ ਵਾਲਾ ਵਾਹਣ ਜ਼ਿਆਦੇ ਹੁੰਦਾ, ਉਹਦੇ ਕਰਕੇ ਫਿਰ ਸਾਨੂੰ ਦਿੱਕਤ ਆਉਂਦੀ ਹੈ ਇਹ ਚੀਜ਼ ਦੀ।
ਬਾਕੀ ਚੱਕਣ ਤੇ ਪਤਾ ਲੱਗੂਗਾ।
ਜੇ ਨਾ ਵਿਕੇ ਉਹਦਾ ਗਾਣਾ ਫਸਲ ਪੂਰੇ ਆਪਣੇ ਸਰਕਾਰੀ ਰੇਟ ਤੇ ਨਾ ਵਿਕੇ, ਫਿਰ ਉਹ ਗੱਲ ਦਾ ਸਵਾਦ ਜਿਹਾ ਨਹੀਂ ਆਉਂਦਾ ਹੈਗਾ। ਹੁਣ ਜਿਹੜੀ ਤਿਹੱਤਰ ਜ਼ੀਰੋ ਇੱਕ ਆ, ਪਚੱਤਰ ਜ਼ੀਰੋ ਇੱਕ ਆ, ਆਪਾਂ ਅੱਗੇ ਲਾਉਨੇ ਆ, ਆਪਣੇ ਪੰਦਰਾਂ ਸੋਲਾਂ ਕਿੱਲੇ ਹਰੇਕ ਵਾਰ ਹੁੰਦੇ ਨੇ, ਉਹਦਾ ਝਾੜ ਬਾਈ ਝੂਠ ਬੋਲਣ ਵਾਲਾ ਹੀ ਕੰਮ ਆ ਉਹਦਾ ਤਾਂ, ਉਹਦਾ ਬਹੁਤ ਜ਼ਿਆਦਾ ਨਿਕਲਦੀ ਆ। ਐਤਕੀ ਹਲਦੀ ਉਹਨੂੰ ਵੀ ਪੈ ਗਈ, ਐਤਕੀ ਤਕਰੀਬਨ ਤਕਰੀਬਨ ਸਾਰੇ ਬੀਆਂ ਨੂੰ ਹਲਦੀ ਪਈ ਆ। ਕੋਈ ਕੁਛ ਮਰਜ਼ੀ ਕਹੀ ਜਾਵੇ, ਕਿਸੇ ਦੇ ਘੱਟ ਕਿਸੇ ਦੇ ਵੱਧ, ਜਾਣੀ ਬਾਈ ਮੈਂ ਤੁਹਾਨੂੰ ਇੱਕ ਉਹ ਕਰਦਾ, ਵਿੱਚ ਬਹੁਤ ਵੀਰ ਕਹਿੰਦੇ ਨੇ ਵੀ ਇਹਦੇ ਨਾਲ ਮਤਲਬ ਝਾੜ ਤੇ ਅਸਰ ਪੈਂਦਾ, ਝਾੜ ਤੇ ਅਸਰ ਪੈਂਦਾ।
ਸਾਰਿਆਂ ਨੂੰ ਟੋਟਲੀ।
ਬਾਈ ਪਿਛਲੇ ਸਾਲ ਆਪਣੇ ਰਿਸ਼ਤੇਦਾਰਾਂ ਦੇ ਹਲਦੀ ਪਈ ਸੀ, ਮੈਂ ਆਪ ਖੁਦ ਉਹਨਾਂ ਦੀ ਜੀਰੀ ਵੱਢ ਕੇ ਆਇਆ ਸੀ, ਚਾਰ ਕਿੱਲੇ ਸੀਗੇ ਪੀ ਆਰ ਇੱਕ ਸੌ ਛੱਬੀ ਦੇ। ਜਿਵੇਂ ਹੁਣ ਆਪਾਂ ਤਾਂ ਦੇਖਦੇ ਆਂ ਵੀ ਕਿਤੇ ਪੰਜ ਬੂਝਾਂ ਨੂੰ ਲੱਗੀ ਹੋਈ ਆ, ਕਿਤੇ ਪੰਜ ਸਾਫ਼ ਨੇ ਹਨਾ, ਉਹਨਾਂ ਦੇ ਤਕਰੀਬਨ ਸਾਰਾ ਮੂੰਗੀ ਵਾਲਾ ਖੇਤ ਸੀ, ਤਕਰੀਬਨ ਸਾਰੇ ਨੂੰ ਇਹ ਤੀ, ਕੋਈ ਛਿੱਟਾ ਐ ਨਹੀਂ ਸੀਗਾ ਵੀ ਹਾਂ ਜਿਹਨੂੰ ਹਲਦੀ ਨਾ ਪਈ ਵੀ ਹੋਵੇ। ਬਾਈ ਉਹ ਜੀਰੀ ਵੀ ਸਾਢੇ ਪੰਜ ਕੁਆਂਟਲ ਦੀ ਨਿਕਲਿਆ ਹੀ ਤੀ ਉਹਨਾਂ ਦੀ।
ਪਰ ਜੇ ਇੱਕ ਗੱਲ ਆ ਵੀ ਸਾਲੀ ਕੁਆਲਿਟੀ ਆ ਡਾਊਨ ਹੁੰਦੀ ਆ, ਉਹ ਥੋੜੀ ਜਿਹੀ ਆਪਾਂ ਨੂੰ ਸਰਕਾਰੀ ਰੇਟ ਤੋਂ ਡਾਊਨ ਵੇਚਣੀ ਪੈਂਦੀ ਆ।
ਦਿੱਕਤ ਆਉਂਦੀ ਆ ਉਹਦੇ 'ਚ।
ਦਿੱਕਤ ਤਾਂ ਦਿੱਕਤ ਤਾਂ ਦਿੱਕਤ ਆ ਜਿਹੜੀ ਕੋਈ ਵੀ ਬਿਮਾਰੀ ਆ।
ਹੂੰ, ਸਹੀ ਗੱਲ ਆ। ਤੇ ਬਾਕੀ ਆ ਆਪਣਾ ਝੋਟਾ ਖੜਾ, ਤੁਹਾਨੂੰ ਪਤਾ ਹੀ ਹੈ। ਹੁਣ ਅੱਠ ਸੌ ਪਚਵੰਜਾ ਥੋੜਾ ਜਿਹਾ ਚੇਂਜ ਕਰਕੇ ਆ ਗਿਆ, ਕਹਿੰਦੇ ਪਲੇਟਫਾਰਮ ਵੀ ਉਹਦੇ ਲੱਗ ਗਿਆ ਹਨਾ, ਤੇ ਇੱਕ ਸ਼ੋਅ ਦਾ ਰੰਗ ਬਦਲਤਾ। ਹੋਰ ਕੀ ਕੀ ਚੀਜ਼ਾਂ ਬਦਲਤੀਆਂ ਚ ਪਤਾ ਨਹੀਂ ਤੈਨੂੰ? ਮੈਂ ਤਾਂ ਹਲੇ ਦੇਖੀਆਂ ਨਹੀਂ।
ਹਾਂ, ਕੱਲ ਡੈਡੀ ਦੇਖ ਕੇ ਆਇਆ, ਏਜੰਸੀ 'ਚ ਗਿਆ ਸੀ, ਮੂਡ ਜਿਆਦਾ ਬਣਾਉਂਦਾ ਉਹ, ਮਹਾ ਨਹੀਂ ਹੁਣ ਨਹੀਂ ਆਪਾਂ ਬਦਲਣਾ ਹੈਗਾ।
ਹਾਂ, ਨਾ ਨਾ, ਹੁਣ ਨਹੀਂ ਬਦਲਣਾ ਹੈਗਾ ਆਪਾਂ ਹੁਣ ਤਾਂ ਬਸ।
ਉਹਦੇ ਇੱਕ ਤਾਂ ਜਿਹੜੇ ਪੈਡਲ ਨੇ ਇਹ ਉੱਪਰ ਕਰਤੇ, ਪਲੇਟਫਾਰਮ ਆ ਜਿਹੜਾ ਉਹ ਫਲੈਟ ਕਰਤਾ, ਤੇ ਜਿਹੜੇ ਗੇਅਰ ਨੇ ਉਹਦੇ ਜਿਵੇਂ ਇਹਦੇ ਮਤਲਬ ਇੱਕ ਲਾਈਨ 'ਚ ਪੈਂਦੇ ਨੇ ਲੋ ਹਾਈ ਮੀਡੀਅਮ, ਉਹਦੇ ਉਹ ਦੂਜੇ ਜਿਵੇਂ ਹੌਲੈਂਡ ਮੰਗ ਲਾ ਲਾ, ਜਿਵੇਂ ਦੂਏ ਮੰਗ ਲਾ ਲਾ ਨੌ ਸੌ ਉਣਹੱਤਰ, ਨੌ ਸੌ ਉਣਹੱਤਰ ਲਾ ਲਾ ਯਾਰ ਤੂੰ, ਜਿਵੇਂ ਜਿਹੜਾ ਨੌ ਸੌ ਤਰੇਹਠ ਤੀ ਲਾ ਲਾ ਵੀ ਉਹਦੇ ਤੇ ਸੌ ਅੱਠ ਸੌ ਪਚਵੰਜਾ ਵਾਲੀ ਲਾਤੀ, ਐਜ਼ it is ਉਹੀ ਆ ਉਹ ਸਾਰਾ।
ਹਾਂ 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 ਉਹ ਦੂਜੇ ਹਾਂ ਨੌ ਸੌ ਉਣਹੱਤਰ ਮੰਗ ਲਾ ਲੈ। ਹਾਂ ਹਾਂ, ਵੀ ਪਲੇਟਫਾਰਮ ਚੇਂਜ ਕਰਕੇ।
ਹਾਂ, ਵੱਡਾ ਚੇਂਜ ਤਾਂ ਉਹਦੇ 'ਚ ਇੰਜਣ ਉਂਜਣ ਦਾ ਯਾਰ ਸੇਮ ਹੀ ਨੇ ਇਹਨਾਂ 'ਚ।
ਹੋਰ ਕੋਈ ਵੱਡਾ ਚੇਂਜ? ਹੂੰ, ਬਾਕੀ ਤੁਹਾਨੂੰ ਦਿਖਾ ਦਾਂਗੇ ਇੱਕ ਅੱਧੇ ਦਿਨ ਚ।
ਮੈਂ ਤਾਂ ਮੈਂ ਤਾਂ ਇੱਕ ਦੇਖਦਾ ਹੁੰਨਾ ਸਾਰੇ ਮੇਰੇ ਚਲਾ ਕੇ ਦੇਖ, ਪਹਿਲਾਂ ਆਪਾਂ ਨੇ ਦੇਖ ਲਾ ਸੱਤ ਸੌ ਪੈਂਤੀ ਕਿੰਨਾ ਟਾਈਮ ਰੱਖਿਆ ਹਨਾ।
ਹਾਂ ਹਾਂ
ਮੈਨੂੰ ਤਾਂ ਸਾਲੇ ਜ਼ੋਰ ਇਹ ਇੱਕ ਸਾਰਜੇ ਦੇ ਹੀ ਲਾਉਂਦੇ ਲੱਗਦੇ ਨੇ ਜਿੰਨੇ ਸਵਰਾਜ ਆ ਗਏ।
ਹਾਂ, ਸਹੀ ਗੱਲ ਆ।
ਹੁਣ ਆਪਾਂ ਨੌ ਸੌ ਉਣਹੱਤਰ ਵੀ ਚਲਾਉਨੇ ਆ, ਇਹ ਵੀ ਚਲਾਉਨੇ ਆ, ਚਲੋ ਉਹਨਾਂ ਦਾ ਫੋਰ ਵੀਲ ਕਰਕੇ ਥੋੜਾ ਜਿਹਾ ਫਰਕ ਪੈ ਗਿਆ ਹਨਾ।
ਹੂੰ,
ਖਚਾਈ ਹੁਣ ਮੈਂ ਪਹਿਲਾਂ ਟੂ ਵੀਲ 'ਚ ਵੀ ਗੇੜੇ ਦੇ ਕੇ ਦੇਖੇ ਨੇ, ਫੋਰ ਵੀਲ 'ਚ ਸਾਲਾ ਟਰੈਕਟਰ ਐਂ ਕਹਿੰਦਾ ਵੀ ਹਾਂ ਥੱਲੋਂ ਜੇ ਨਿਕਲਦਾ ਹੁੰਦਾ ਜਿਵੇਂ ਪਿਕਅਪ ਦਾ ਫਰਕ ਪੈ ਜਾਂਦਾ।
ਹਾਂ ਹਾਂ,
ਕਿੱਥੇ ਤਾਂ ਦੋ ਟਾਇਰਾਂ ਨੇ ਕੋਈ ਜ਼ੋਰ ਮਾਰਨਾ, ਕਿੱਥੇ ਬਾਈ ਚਾਰ ਨੇ ਮਾਰਨਾ, ਵਜਨ ਬਹੁਤ ਹੋ ਜਾਂਦਾ ਮੂਰੇ ਵੀ ਇਹਨਾਂ ਦੇ ਵੇਟ ਬੂਟ ਲੱਗੇ ਵੀ ਹੋਣ ਕਰਕੇ।
ਕਿੱਥੇ ਚਾਰ ਨੇ। ਹੂੰ, ਤੇ ਬਾਕੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਸਾਰੇ, ਹੁਣ ਤੁਹਾਨੂੰ ਡੇਲੀ ਅਪਡੇਟ ਮਿਲਿਆ ਕਰੂ।
ਹੁਣ ਬਾਈ ਬਲੌਗ ਨੇ ਜਿਹੜੇ ਡੇਲੀ ਤੋਂ ਇੱਕ ਦਿਨ ਛੱਡ ਕੇ ਲਾ ਲਓ ਵੀ ਪੱਕਾ ਪਿਆ ਹੀ ਪਿਆ ਕਰਾਂਗੇ, ਕਿਉਂ ਬਹੁਤ ਵੀਰਾਂ ਦੇ ਕਮੈਂਟ ਆਉਂਦੇ ਤੇ ਬਾਈ ਬਲੌਗ ਨਹੀਂ ਪਾਉਂਦੇ, ਬਾਈ ਬਲੌਗ ਨਹੀਂ ਪਾਉਂਦੇ।
ਹਾਂ ਹਾਂ ਹੂੰ
ਬਾਈ ਐਤਕੀ ਅਸੀਂ ਥੋੜਾ ਜਿਹੇ ਕਸੂਤੇ ਉਲਝ ਗਏ ਤੇ ਬਹੁਤ ਜ਼ਿਆਦੇ, ਪਰ ਹੁਣ ਸੈੱਟ ਆ ਸਾਰਾ ਕੁਝ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹਾਂ ਹਾਂ
ਤੇ ਹੁਣ ਆਪਾਂ ਆਪਣਾ ਕੰਮ ਕੰਨੀ ਆਪਣਾ ਧਿਆਨ, ਆਪਣਾ ਤਾਂ ਬਾਈ ਅੱਗੇ ਵੀ ਕੰਮ ਕੰਨੀ ਹੁੰਦਾ ਹਨਾ, ਆਪਾਂ ਤਾਂ ਆਪਣਾ ਕੰਮ ਕਰਦੇ ਆਂ।
ਹੂੰ। ਤੇ ਆਪਣਾ Facebook ਤੇ ਵੀ ਪੇਜ ਫੋਲੋ ਕਰ ਲਿਓ, Instagram ਤੇ ਵੀ ਆਪਣੀਆਂ ਆਈਡੀਆਂ ਨੇ ਜਿਹੜੀਆਂ ਉਹਨਾਂ ਨੂੰ ਫੋਲੋ ਕਰ ਲਿਓ, ਤੇ YouTube ਤੇ ਵੀ ਸਾਰੇ ਕਿਤੇ ਆਪਣਾ ਕੰਟੈਂਟ ਤੁਹਾਨੂੰ ਮਿਲਿਆ ਕਰੂਗਾ। ਤੇ ਬਾਕੀ
ਤੇ ਅੱਜ ਚਲੋ ਆਪਾਂ ਅੱਜ ਇਹ ਬਲੌਗ ਦੀ ਇੱਥੇ ਐਂਡ ਕਰਦੇ ਆਂ।
ਹਾਂ
ਕੱਲ ਨੂੰ ਜਿਹੜਾ ਆਪਾਂ ਬਲੌਗ ਬਣਾਵਾਂਗੇ ਉਹਦੇ ਵਿੱਚ ਆਪਾਂ ਜਿਹੜਾ ਆਲੂ ਦੇ ਵਿੱਚ ਆਪਾਂ ਨੇ ਖਾਸ ਸਮਾਨ ਪਾਉਣਾ ਹੈ, ਡੀ ਏ ਪੀ, ਪਟਾਸ, ਜੋ ਵੀ ਆਪਾਂ ਨੇ ਆਈਟਮਾਂ ਮੂਹਰੇ ਪਾਉਣੀਆਂ ਨੇ, ਉਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਜਿੰਨਾ ਕੁ ਆਪਾਂ ਨੂੰ ਪਤਾ ਹੈ।
ਹਾਂ ਹੂੰ ਹੂੰ
ਦੇਖ ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਆਪਾਂ ਬਹੁਤ ਬੜੇ ਕਿਸਾਨ ਆ, ਕਿਉਂ ਬਾਈ ਸਾਨੂੰ ਵੀ ਤਾਂ ਤਕਰੀਬਨ ਚਾਰ ਕੁ ਸਾਲ ਹੋਏ ਨੇ ਆਲੂ ਲਾਉਂਦਿਆਂ ਨੂੰ ਹਨਾ।
ਹਾਂ, ਜੋ ਆਪਣਾ ਤਜਰਬਾ ਆ। ਹੂੰ,
ਜਿੰਨਾ ਕੁ ਆਪਣਾ ਤਜਰਬਾ, ਕਿਉਂ ਆਪਣਾ ਇਹ ਨਹੀਂ ਹਿਸਾਬ ਹੈਗਾ ਵੀ ਆਪਾਂ ਇੱਕ ਸਾਰ ਦੀ ਖਾਦ ਪਾ ਕੇ ਸਾਰੇ ਖੇਤਾਂ 'ਚ ਬੀਜਦੇ, ਆਪਾਂ ਬਈ ਘੱਟ ਵੀ ਪਾ ਕੇ ਦੇਖਦੇ ਹਾਂ, ਆਪਾਂ ਵੱਧ ਵੀ ਪਾ ਕੇ ਦੇਖਦੇ ਹਾਂ।
ਐਕਸਪੀਰੀਅੰਸ ਕਰਨ ਦੀ ਤਾਂ ਸਾਨੂੰ ਬੜੀ ਆਦਤ ਆ ਵੀ ਤਜਰਬੇ ਕਰਨ ਦੀ ਜੇ।
ਐਕਸਪੀਰੀਅੰਸ ਪੂਰੇ ਕਰਦੇ ਹਾਂ ਅਸੀਂ, ਤਜਰਬੇ ਜੀਰੀ 'ਚ ਵੀ ਕਰਦੇ ਰਹਿੰਦੇ ਹਾਂ, ਯੂਰੀਆ ਵੱਧ ਵੀ ਪਾ ਕੇ ਦੇਖਦੇ ਹਾਂ, ਯੂਰੀਆ ਘੱਟ ਵੀ ਪਾ ਕੇ ਦੇਖਦੇ ਹਾਂ, ਤੇ ਦਵਾਈ ਸਪਰੇਅ ਕਰਨ ਕੰਨੀ ਅਸੀਂ ਇੱਕ ਅੱਧਾ ਖੇਤ ਛੱਡ ਕੇ ਵੀ ਦੇਖਦੇ ਹਾਂ।
ਹਾਂ ਹਾਂ ਹਾਂ, ਤਜਰਬੇ ਤਾਂ ਅਸੀਂ ਦੇਖ ਲਓ ਵੀ ਜਿਹੜੇ ਜੀਰੀ ਲਾਉਣ ਵਾਲੀਆਂ ਮਸ਼ੀਨਾਂ ਲੋਕ ਹੁਣ ਲੈਣ ਲੱਗੇ ਨੇ, ਉਹ ਅਸੀਂ ਨਿੱਕੇ ਨਿੱਕੇ ਜਿਹੇ ਹੁੰਦੇ ਸੀ, ਸਕੂਲ 'ਚ ਪੜ੍ਹਦੇ ਹੁੰਦੇ ਸੀ ਜਦ ਅਸੀਂ।
ਤੇ ਤਜਰਬਿਆਂ ਨਾਲੇ ਹਾਂ ਜਦ ਅਸੀਂ ਨੇ ਲੈ ਕੇ ਮਤਲਬ ਜੀਰੀ ਲਾ ਕੇ ਛੱਡਤੀ, ਕੋਈ ਐ ਨਹੀਂ ਸੀਗਾ ਵੀ ਮਤਲਬ ਝੋਨਾ ਨਹੀਂ ਕਾਮਯਾਬ ਹੋਣਾ ਲਾ ਲਾ ਬਾਈ, ਝੋਨਾ ਪੂਰਾ ਕਾਮਯਾਬ ਹੋਇਆ ਸੀ ਸਾਡਾ, ਔਰ ਸਾਡਾ ਝਾੜ ਵੀ ਪੂਰਾ ਟੌਪ ਦਾ।
ਹਾਂ ਹਾਂ, ਉਹ ਤਾਂ ਬੜਾ ਟੌਪ ਦਾ ਝੋਨਾ ਕਾਮਯਾਬ ਸੀ। ਹੂੰ,
ਉਹ ਸਾਲ ਅਸੀਂ ਨੇ ਪੂਛਾ ਲਾਈ ਤੀ, ਸਾਢੇ ਸੱਤ ਕੁਆਂਟਲ ਦੀ ਪੂਛਾ ਨਿਕਲੀ ਤੀ, ਜਿਹੜੀ ਟਰਾਲੀ ਹੁਣ ਚਾਰ ਕਿੱਲਿਆਂ ਚੋਂ ਭਰਦੀ ਆ, ਢਾਈ ਕਿੱਲਿਆਂ ਚੋਂ ਡੱਕੀ ਤੀ ਅਸੀਂ ਨੇ।
ਹਾਂ
ਉਹ ਬਲੌਗ ਦੇਖ ਲਿਓ tejibenipal ਦੇ, ਮੈਂ ਪਰਸੋਂ ਦੇਖ ਕੇ ਹਟਿਆ, ਉਹ ਉਹ ਮੋਟਰ ਤੇ ਭਰੀ ਦੀ ਆਪਾਂ ਨੇ ਉਹ ਥੱਲੇ ਵਾਲੇ ਦੋ ਖੇਤਾਂ 'ਚ।
ਹਾਂ ਹਾਂ, ਦੇਖ ਲਓ, ਸਹੀ ਗੱਲ ਆ।
ਬਸ ਇਹ ਕਹਿ ਲਾ ਵੀ ਅਸੀਂ ਥੋੜਾ ਇਹ ਜਿਹੜਾ YouTube ਵਾਲਾ ਕੰਮ ਇਹਨੂੰ ਬਹੁਤਾ ਸੀਰੀਅਸ ਨਹੀਂ ਲੈਂਦੇ ਹੈਗੇ।
ਬਾਈ ਸਾਡਾ ਸਾਲਾ ਥੋੜਾ ਜਿਹਾ ਮਨ ਜਾ ਅੱਕ ਗਿਆ ਸੀ ਉਹ ਤੋਂ ਵੀ, ਸਾਲਾ ਟਾਈਮ ਜ਼ਿਆਦਾ ਲੱਗਦਾ ਹਨਾ, ਤਾਂ ਕਰਕੇ ਦਿੱਕਤ ਆ ਗਈ ਤੀ।
ਹਾਂ ਹਾਂ, ਕਿਉਂਕਿ ਯਾਰ ਪੈਸਾ ਦੇਖੋ, ਪੈਸਾ ਸਾਰਾ ਕੁਝ ਨਹੀਂ ਹੁੰਦਾ। ਪੈਸਾ YouTube ਤੋਂ ਇੰਨਾ ਕੁ ਬਣਦਾ, ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੇ ਜਿੱਡੇ ਜਿੱਡੇ ਲੈਵਲ ਤੇ ਸਾਡੇ ਚੈਨਲ ਚੱਲਦੇ ਨੇ ਵੀ ਅਸੀਂ ਜਿੰਨੀ ਇਨਕਮ ਸਾਡੀ ਸਾਈਡ ਤੋਂ ਖੇਤੀ 'ਚ ਹੋ ਹੁੰਦੀ ਆ, ਓਨੀ ਅਸੀਂ YouTube ਤੋਂ ਵੀ ਕਰ ਸਕਦੇ ਹਾਂ।
ਹੂੰ
ਅੱਸੀ ਕਿੱਲਿਆਂ ਜਿੰਨੀ ਇਨਕਮ ਇੰਨੀ YouTube ਤੇ ਕਮਾਈ ਆ, YouTube Facebook ਤੇ।
ਹੂੰ
ਪਰ ਇਹ ਗੱਲ ਆ ਵੀ ਅਸੀਂ ਇਹਨੂੰ ਭੈਣ ਚੋਦੇ ਨੂੰ ਕਿੱਤਾ ਸਮਝਦੇ ਹੀ ਨਹੀਂ ਹੈਗੇ, ਅਸੀਂ ਕਿੱਤਾ ਸਮਝਦੇ ਹਾਂ ਖੇਤੀ ਨੂੰ, ਜਿਹ 'ਚ ਆਪਣਾ ਜ਼ੋਰ ਲੱਗਦਾ, ਜਿਹ 'ਚ ਆਪਣੀ ਮਿਹਨਤ ਲੱਗਦੀ।
ਅਸੀਂ ਆਪਣਾ ਬਾਈ ਕਿੱਤਾ
ਇੱਥੇ ਕੀ ਕੁਛ ਮਿਹਨਤ ਇੱਥੇ ਵੀ ਲੱਗਦੀ, ਦਿਮਾਗ ਖਰਾਬ ਕਰਨ ਵਾਲੇ ਸੌਦੇ ਨੇ ਇਹ ਥੋੜ੍ਹੇ ਜਿਹੇ।
ਪਤਾ ਕੀ ਗੱਲ ਆ ਬਾਈ, ਐਵੇਂ ਹੁਣ ਤੁਹਾਨੂੰ ਬਲੌਗ ਬਣਾਉਣੇ ਨੇ, ਜਿੰਨੇ ਕੁ ਲਾ ਲਓ, ਜੇ ਬਲੌਗ ਇੱਕ ਬਲੌਗ ਸਾਨੂੰ ਦਸ ਹਜ਼ਾਰ ਰੁਪਈਆ ਬਣਾਊਗਾ, ਤਾਂ ਜੇ ਅਸੀਂ ਪੰਜ ਹਜ਼ਾਰ ਰੁਪਈਆ ਟਰੈਕਟਰ ਤੇ ਲਾ ਕੇ ਅਸੀਂ ਅਗਲਾ ਬਲੌਗ ਬਣਾ ਲਾਂਗੇ।
ਹੂੰ ਹੂੰ
ਸਾਡੇ ਕੋਲ ਉਹੋ ਜਿਹਾ ਕੰਮ ਨਹੀਂ ਹੈਗਾ, ਅਸੀਂ ਸੰਦ ਰੱਖੇ ਹੋਏ ਨੇ ਆਪਣੀਆਂ ਲੋੜਾਂ ਮੁਤਾਬਕ।
ਹਾਂ ਹਾਂ ਹੂੰ ਪਤਾ
ਵਿੱਚ ਬਹੁਤ ਲੋਕ ਕਹਿੰਦੇ ਨੇ ਟਰੈਕਟਰ ਨਹੀਂ ਮੋਡੀਫਾਈ ਕਰਾਉਂਦੇ ਤੁਸੀਂ, ਤੁਸੀਂ ਐ ਨਹੀਂ ਕਰਾਉਂਦੇ।
ਹੂੰ ਹੂੰ
ਬਾਈ ਜੱਗੇ ਬੌਸ ਨੂੰ ਅਸੀਂ ਮਿਲੇ ਆਏ ਹਨਾ,
ਉਹਨੇ ਬਾਈ ਨਾਲ ਆਪਣੀ ਡੀਲ ਹੋ ਗਈ ਸਾਰੀ। ਬਾਈ ਕਹਿੰਦਾ ਜਿੱਦੇ ਕੋਈ ਬੁਕਿੰਗ ਨਹੀਂ, ਕੁਛ ਨਹੀਂ, ਹਾਂ ਵੀ ਕੋਈ ਬੁਕਿੰਗ ਨਹੀਂ, ਜਦ ਮਰਜ਼ੀ ਲੈ ਆਓ।
ਜਿੱਦੇ ਮਰਜ਼ੀ ਕੋਈ ਚੱਕਰ ਨਹੀਂ ਹੈਗਾ। ਹਾਂ
ਆਪਾਂ ਨੂੰ ਦੋ ਟਰੈਕਟਰਾਂ ਦੀ ਆਫਰ ਬਾਈ ਨੇ ਦੇਤੀ ਵੀ ਦੋ ਟਰੈਕਟਰ ਆਪਣਾ ਹਾਲੈਂਡ ਵੀ, ਤੇ ਬਾਕੀ ਬਾਈ ਨੇ ਹੋਰ ਵੀ ਰੇਟ ਪੱਖੋਂ ਵੀ ਆਪਾਂ ਨੂੰ ਪੂਰੀ ਆਫਰ ਦੇਤੀ।
ਹਾਂ
ਹਲੇ ਥੋੜੀ ਬਸ ਟਾਈਮ ਦੀ ਚੱਕਰ ਆ, ਜੇ ਮੂਡ ਜਿਹਾ ਬਣ ਗਿਆ ਆਪਾਂ ਹਾਲੈਂਡ ਕਰਾ ਦਾਂਗੇ ਮੋਡੀਫਾਈ।
ਕਰਾ ਦਾਂਗੇ, ਹਾਂ ਮੋਡੀਫਾਈ ਕੋਈ ਚੱਕਰ
ਤੇ ਬਾਈ ਕਹਿੰਦਾ ਮੋਡੀਫਾਈ ਇਹ ਚੀਜ਼ ਕਰਕੇ ਨਹੀਂ ਕਰਾਉਣਾ ਆਪਾਂ ਵੀ ਜ਼ੋਰ ਵੱਧ ਮਾਰੇ ਜਾਂ ਹੋਰ, ਚਲੋ ਜ਼ੋਰ ਦਾ ਤਾਂ ਫਰਕ ਪੈਂਦਾ ਹੀ ਆ, ਤੇ ਮੋਡੀਫਾਈ ਇਹ ਚੀਜ਼ ਕਰਕੇ ਕਰਾਉਣਾ। ਬਾਈ ਕਹਿੰਦਾ ਵੀ ਪੰਦਰਾਂ ਲੀਟਰ ਦਿਹਾੜੀ ਦਾ ਡੀਜ਼ਲ ਦਾ ਫਰਕ ਪਾਊ ਟਰੈਕਟਰ ਤੁਹਾਡਾ।
ਉਹ ਬਾਈ ਥੋੜਾ ਜਿਹਾ ਤੁਹਾਨੂੰ ਅਸੀਂ ਦੱਸਦੇ ਹਾਂ ਇਹ ਵਿਸਤਾਰ ਪੂਰਵਕ, ਜੇ ਕਿਉਂ ਸਾਡਾ ਅਸੀਂ ਕਰਾਵਾਂਗੇ ਹੌਲੈਂਡ ਨੂੰ, ਇਹਨੂੰ ਨਹੀਂ ਅਸੀਂ ਛੇੜਦੇ ਹੈਗੇ, ਤੁਹਾਨੂੰ ਸਹੀ ਗੱਲ ਦੱਸੀ।
ਹੂੰ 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 ਇਹ ਤਾਂ ਨੈਚੁਰਲੀ ਠੀਕ ਨੇ।
ਕਿਉਂ ਜਿੰਨਾ ਕਿ ਇਹਨੇ ਜ਼ੋਰ ਲਾਉਣਾ ਉਨਾ ਕਿ ਇਹ ਜ਼ੋਰ ਵਧੀਆ ਲਾ ਰਿਹਾ, ਆਪਣਾ ਕੰਮ ਦਿੰਦਾ।
ਹੂੰ ਹੂੰ ਹੂੰ
ਵਿੱਚ ਇੱਕ ਪਹਿਲੀ ਵੀਡੀਓ ਦੇ ਕਮੈਂਟ ਆਏ ਤੇ ਕਹਿੰਦਾ ਬਾਈ ਇਹਨਾਂ ਨੇ ਪਹਿਲਾਂ ਛੋਟੇ ਟਰੈਕਟਰ ਚਲਾਏ ਹੋਏ ਨੇ, ਇਹਨਾਂ ਨੂੰ ਤਾਂ ਇਹੀ ਬਹੁਤ, ਬਾਈ ਸਾਨੂੰ ਤਾਂ ਇਹ ਨਾ ਬਹੁਤ ਬੜੇ ਹੀ ਲੱਗਦੇ ਨੇ, ਤੁਹਾਨੂੰ ਸੱਚੀ ਗੱਲ ਦੱਸੀਏ ਹਨਾ।
ਹੂੰ ਹਾਂ ਸਹੀ ਗੱਲ ਹੈ।
ਸਾਡੇ ਚਲਾਏ ਹੋਏ ਨੇ ਵੀਰੇ, ਪਹਿਲਾਂ ਅਸੀਂ ਸੱਤ ਸੌ ਪੈਂਤੀ ਨਾਲ ਇੰਨੀ ਖੇਤੀ ਕਰਦੇ ਰਹੇ ਹਾਂ, ਫਿਰ ਅਸੀਂ ਫਾਰਮ ਟਰੈਕ ਸੱਠ ਨਾਲ ਇੰਨੀ ਖੇਤੀ ਕਰ, ਹੁਣ ਤਾਂ ਸੁੱਖ ਨਾਲ ਤਿੰਨ ਚਾਰ ਨੇ, ਉਨੀ ਉਹ ਖੇਤੀ ਹੁਣ ਚਲੋ ਥੋੜੀ ਮੋਟੀ ਵਧਾ ਲਈ ਅਸੀਂ ਨੇ, ਪਰ ਫੇਰ ਵੀ ਬਾਈ ਅਸੀਂ ਦਿਨ ਰਾਤ ਟਰੈਕਟਰ ਚਲਾਏ ਹੋਏ ਨੇ, ਦਿਨ ਰਾਤ।
ਹੂੰ ਹਾਂ ਹਾਂ ਹੂੰ ਹੂੰ ਹਾਂ
ਜਦ ਅਸੀਂ ਗਿਆਰਵੀਂ ਬਾਰ੍ਹਵੀਂ ਦੇ ਵਿੱਚ ਪੜ੍ਹਦੇ ਹੁੰਦੇ ਤੇ ਨਾ, ਜਦ ਵੀ ਮੈਂ ਦਿਨ ਰਾਤ ਟਰੈਕਟਰ ਚਲਾਉਂਦਾ ਰਿਹਾ, ਅੜਤਾਲੀ ਅੜਤਾਲੀ ਘੰਟੇ ਟਰੈਕਟਰ ਤੋਂ ਨਹੀਂ ਸੀ ਉਤਰਦਾ, ਨਾਲੇ ਕਿਰਾਏ ਤੇ ਕਣਕ ਬੀਜਦਾ ਹੁੰਦਾ ਸੀ ਲੋਕਾਂ ਦੀ ਰੂਟਾਵੇਟਰ ਨਾਲ।
ਹੂੰ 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 ਸਹੀ ਗੱਲ ਆ ਬਾਈ।
ਹਾਂ।
ਬਾਕੀ ਚਲੋ ਠੀਕ ਹੈ, ਸਬਸਕ੍ਰਾਈਬ ਕਰ ਲਓ ਚੈਨਲ। ਫਿਰ ਹੁਣ ਆਪਾਂ ਅਗਲੀ ਵੀਡੀਓ 'ਚ ਦਿੰਨੇ ਆ ਤੁਹਾਨੂੰ ਜਾਣਕਾਰੀ। ਜੇ ਕਿਸੇ ਨੂੰ ਵੀ ਕਮੈਂਟ 'ਚ ਕੋਈ ਵੀ ਜਾਣਕਾਰੀ ਚਾਹੀਦੀ ਹੁੰਦੀ ਆ ਉਹ ਦੱਸ ਦਿਆ ਕਰੋ, ਤੇ ਜੇ ਕਿਸੇ ਕੋਲ ਕੋਈ ਜਾਣਕਾਰੀ ਹੁੰਦੀ ਆ ਉਹ ਵੀ ਤਰੀਕੇ ਨਾਲ ਸ਼ੇਅਰ ਕਰ ਦਿਆ ਕਰੋ, ਕਿਉਂਕਿ ਐਡੇ ਆਪਾਂ ਇੱਥੇ ਹਰੇਕ ਬੰਦਾ ਸੰਪੂਰਨ ਨਹੀਂ ਹੁੰਦਾ, ਸਾਰਿਆਂ ਕੋਲ ਆਪਣੀ ਵੱਖੋ ਵੱਖਰੀ ਜਾਣਕਾਰੀ ਹੁੰਦੀ ਆ। ਧੰਨਵਾਦ ਮਿੱਤਰੋ।